ਸਾਨੂੰ ਪਿਛਲੇ ਕਰੀਬ ਵੀਹ ਕੁ ਦਿਨਾਂ ਤੋਂ, ਪੰਦਰਾਂ ਵੀਹ ਦਿਨਾਂ ਤੋਂ ਸੁਨੇਹਾ ਆ ਰਿਹਾ ਸੀਗਾ ਬਾਪੂ ਜੀ ਦੇ ਬਾਰੇ 'ਚ ਵੀ ਬਾਪੂ ਜੀ ਘਰੇ ਇਕੱਲੇ ਨੇ, ਵੀ ਪਰਿਵਾਰ ਦੇ ਵਿੱਚ ਕੋਈ ਜੀ ਨਹੀਂ ਬਚਿਆ। ਬਾਪੂ ਦੇ ਪਰਿਵਾਰ ਦੇ ਵਿੱਚ ਬਾਪੂ ਜੀ ਦੱਸਦੇ ਆ ਵੀ ਸੱਤ ਜੀ ਸੀਗੇ। ਬਾਪੂ ਜੀ ਦੇ ਮਾਤਾ ਪਿਤਾ ਤਾਇਆ ਤਾਈ ਚਾਰ ਜਣੇ ਉਹ ਹੋ ਗਏ ਤੇ ਤਿੰਨ ਇਹ ਭਰਾ ਸੀਗੇ। ਸੱਤ ਮੈਂਬਰ ਇਸ ਦੁਨੀਆ ਤੋਂ ਚਲੇ ਗਏ। ਇਸ ਘਰ ਦੇ ਵਿੱਚੋਂ ਅੱਜ ਜੇ ਕੋਈ ਬਚਿਆ ਵਾ ਤਾਂ ਇੱਕ ਬਾਪੂ ਜੀ ਦੀ ਭੈਣ ਆ, ਉਹ ਵੀ ਵਿਆਹੀ ਹੋਈ ਆ, ਆਪਦੇ ਘਰੇ ਆ, ਉਹ ਆਪਦੇ ਰੰਗਾਂ ਨਾਲ ਬਸਦੀ ਹੈ, ਮਹਾਰਾਜ ਕਿਰਪਾ ਕਰੇ ਉਹਨੂੰ। ਪਰ ਇਸ ਘਰ ਦਾ ਦੀਵਾ ਇਦਾਂ ਬੁਝਦਾ ਗਿਆ ਜਿਵੇਂ ਮੀਂਹ ਦੀਆਂ ਕਣੀਆਂ ਪਈਆਂ ਤੇ ਇੱਕ ਕਣੀ ਡਿੱਗੀ, ਥੋੜਾ ਬੰਦ ਹੋ ਗਿਆ, ਦੂਜੀ ਡਿੱਗੀ ਹੋਰ ਬੰਦ ਹੋ ਗਿਆ, ਤੀਜੀ ਹੋਰ, ਚੌਥੀ ਹੋਰ, ਕਰਦੇ ਕਰਦੇ ਸੱਤ ਵਾਰ ਹੋਏ। ਸੱਤਾਂ ਬਾਰਾਂ ਦੇ ਵਿੱਚ ਅੱਜ ਇਕੱਲਾ ਬਾਪੂ ਚਮਕੌਰ ਸਿੰਘ,
ਹਾਂਜੀ, ਚਮਕੌਰ ਸਿੰਘ।
ਚਮਕੌਰ ਸਿੰਘ ਰਹਿ ਗਿਆ ਬੈਠਾ। ਤੇ ਬਾਪੂ ਕੀ ਇਹ ਜੀ
ਪਤਾ ਨਹੀਂ ਜੀ ਕੁਦਰਤ ਨੇ ਕੀ ਅਹ, ਕਰਿਆ ਸਾਡੇ ਨਾਲ, ਕਿਸੇ ਕਿਸੇ ਦਾ ਮਾੜਾ ਨਹੀਂ ਕਰਿਆ। ਪਿੰਡ ਦੇ ਬੈਠੇ ਸਾਰੇ ਬੰਦੇ।
ਹੁਣ ਇਕੱਲਾ ਬਸ ਘਰ ਹੀ ਰਹਿ ਗਿਆ, ਉਹ ਵੀ
ਘਰ ਹੀ ਹੈ, ਘਰ ਵੀ ਡਿੱਗਦਾ ਜੀ।
ਉਹ ਵੀ ਉਜੜਿਆ ਪਿਆ ਜਮਾ।
ਹਾਂਜੀ ਹਾਂਜੀ। ਹੁਣ ਥੋੜ੍ਹੇ ਜਿਹੇ ਦਿਨਾਂ ਤੋਂ ਇੱਕ ਭਈਆ ਪੈਣ ਲੱਗਿਆ ਸੀ ਮੇਰੇ ਕੋਲੇ। ਮੈਨੂੰ ਤੜਕੇ ਚਾਰ ਵਜੇ ਖੂਨ ਹੈ ਨਹੀਂ ਗਾ, ਖੂਨ ਖੂਨ ਘਟਿਆ ਕਰਕੇ ਚੱਕਰ ਆ ਗਿਆ ਇੱਕਦਮ, ਮੱਥਾ ਥੱਲੇ ਲੱਗਿਆ, ਇੱਥੇ ਸੱਟ ਲੱਗੀ।
ਹੁਣ ਤੇਰੇ ਕੋਲੇ ਉੱਥੇ ਕੋਈ ਪਰਦੇਸੀ ਪੈਂਦਾ?
ਪੈਂਦਾ ਸੀਗਾ ਜੀ, ਹਾਂਜੀ।
ਅੱਛਾ,
ਥੋੜ੍ਹੇ ਜਿਹੇ ਦਿਨਾਂ ਤੋਂ ਪੈਂਦਾ ਸੀਗਾ, ਦੋ ਚੌਂ ਦਿਨਾਂ ਤੋਂ।
ਉਹਨੂੰ ਤਾਂ ਪਾਉਂਦਾ ਸੀ ਵੀ ਰਾਤ ਨੂੰ।
ਮੈਂ ਕਿਹਾ ਪਾਣੀ ਪੂਣੀ ਫੜਾ ਦੂਗਾ ਜੀ।
ਬਾਪੂ ਕੋਈ ਮਾਮੇ ਭੂਆ ਦੇ ਪੁੱਤ, ਕੋਈ ਤਾਏ ਚਾਚੇ ਦੇ, ਕੋਈ ਹੋਰ?
ਕਿਸੇ ਨੇ ਨਹੀਂ ਪੁੱਛਿਆ ਜੀ, ਜਮਾਂ ਹੀ।
ਤੇ ਬਾਪੂ ਕਾਹ ਤੋਂ ਕਮੀ ਤੇਰੇ 'ਚ ਵੀ ਹੋਊ ਕੋਈ ਨਾ ਕੋਈ।
ਮੈਂ ਤਾਂ ਮਿਹਨਤਾਂ ਵੀ ਕਰੀਆਂ, ਕਿ- ਕਿਹਾ ਵੀ, ਆਪ ਵੀ ਕਿਹਾ, ਕਿਸੇ ਨੇ ਬਾਂਹ ਨਹੀਂ ਫੜੀ ਜੀ।
ਕੋਈ ਸਰਕਾਰੀ ਦਰਬਾਰੇ ਮਦਦ ਹੋਈ?
ਨਹੀਂ ਜੀ।
ਚਮਕੌਰ ਬਾਈ, ਹੁਣ ਤੁਸੀਂ ਇੱਥੇ ਆਏ ਹੋ ਸਾਡੇ ਕੋਲੇ, ਕੀ ਸੋਚ ਕੇ ਆਏ, ਕੀ ਹੈ ਮਨ 'ਚ ਤੁਹਾਡੇ?
ਹਾਂਜੀ। ਮਨ ਜੀ ਮੈਂ ਠੀਕ ਹੋ ਜਾਵਾਂ, ਮੈਂ ਸੇਵਾ ਹੀ ਕਰੀ ਚੱਲੂੰਗਾ ਜੀ।
ਠੀਕ ਆ, ਠੀਕ ਕਿਵੇਂ ਹੋਵੋਗੇ? ਜਿਹੜੀ ਤੁਸੀਂ ਇਹ ਗੋਲੀਆਂ ਖਾਂਦੇ ਹੋ ਤਿੰਨ, ਉਹਨਾਂ ਦਾ ਕੀ ਹੱਲ ਹੋਊ?
ਇੱਕਦਮ ਦਾ ਛੱਡ ਨਹੀਂ ਹੋਣੀ ਆ, ਡਾਕਟਰ ਨੇ ਵੀ ਨਹੀਂ ਛਡਾਈਆਂ, ਨਾ ਨੀਂਦ ਆਉਂਦੀ ਆ, ਖੂਨ ਅ, ਦੋ ਵਾਰੀ ਘਟ ਗਿਆ, ਮੈਂ ਠੀਕ ਹੀ ਨਹੀਂ ਰਿਹਾ ਜਦੋਂ ਇਕੱਲਾ ਰਹਿ ਗਿਆ ਜੀ ਮੈਂ।
ਇਹ ਮੇਰੀਆਂ ਖਰੀਆਂ ਗੱਲਾਂ ਬਾਪੂ।
ਹਾਂਜੀ
ਦੇਖ, ਮੈਂ ਤਾਂ ਆਪ ਬਹੁਤ ਪਾਪੀ ਆ, ਬਥੇਰਾ ਕੁਝ ਕੀਤਾ ਸੀ ਆਪ ਜ਼ਿੰਦਗੀ 'ਚ, ਪਰ ਹੁਣ ਗੁਰੂ ਘਰ 'ਚ ਰਹਿੰਦੇ ਆ ਬਾਪੂ ਆਪਾਂ, ਅੰਦਰ ਗੁਰੂ ਘਰ ਆ।
ਹਾਂਜੀ ਹਾਂਜੀ।
ਤੇ ਹੁਣ ਬਾਪੂ ਇਹ ਸਾਰੀਆਂ ਚੀਜ਼ਾਂ ਦੀ ਅਲਾਮਤ ਆ, ਤੈਨੂੰ ਲਾ ਕੇ ਅੰਦਰ ਵੜਨਾ ਪੈਣਾ ਬਾਪੂ।
ਠੀਕ ਹੈ ਜੀ।
ਤੇ ਇਹ ਨਹੀਂ ਹੈਗਾ ਵੀ ਤੂੰ ਹੁਣ ਮਹੀਨੇ ਕੁ ਤੱਕਰ, ਦੋ ਮਹੀਨੇ ਤੱਕ ਥੋੜਾ ਤਕੜਾ ਹੋ ਜਾਵੇਂ, ਫਿਰ ਤੂੰ ਕਵੇਂ ਮੈਂ ਚੱਲਿਆ ਭੂਆ ਕੋਲੇ, ਮੈਂ ਮਾਸੀ ਕੋਲ ਜਾ ਕੇ ਆਉਣਾ, ਮੇਰੇ ਮਾਮੇ ਦੇ ਮੁੰਡੇ ਕੋਲ ਜਾ ਕੇ ਆਉਣਾ, ਮੈਂ ਮੇਰੀ ਉਹ ਆਹ ਇਹ ਪਹਿਲਾਂ ਹੀ ਹੁਣ ਗੱਲ ਕਰ ਲਾ।
ਨਹੀਂ, ਕ- ਪਿੰਡ ਗੇੜਾ ਮਾਰਿਆ।
ਹਾਂ, ਪਿੰਡ ਤਾਂ ਜਦੋਂ ਮਰਜੀ।
ਹਾਂਜੀ।
ਪਿੰਡ ਦਾ ਤੈਨੂੰ ਇਹ ਬਾਈ ਹੁਣੀ ਵੀ ਲੈ ਜਾ ਕਰਨਗੇ, ਕੋਈ ਚੱਕਰ ਨਹੀਂਗਾ। ਠੀਕ ਆ, ਸਾਡੇ ਨਾਲ ਜ਼ਿਆਦਾਤਰ ਬੰਦੇ ਕਰਦੇ ਇਦਾਂ ਹੀ ਆ।
ਹਾਂਜੀ।
ਜਦੋਂ ਥੋੜੇ ਤਕੜੇ ਹੋ ਜਾਂਦੇ ਆ, ਉਦੋਂ ਫਿਰ ਕੀੜੇ ਉੱਠਣ ਲੱਗ ਜਾਂਦੇ ਆ ਦੁਬਾਰਾ।
ਹਾਂਜੀ। ਹਾਂਜੀ।
ਫਿਰ ਬੰਦਾ ਫਿਰ ਭੱਜਦਾ।
ਹਾਂਜੀ।
ਹੁਣ ਆਹ ਭੈਣਾਂ ਨੇ ਵਿਚਾਰੀਆਂ ਨੇ ਪਤਾ ਨਹੀਂ ਤੇਰੇ ਵਾਸਤੇ ਕਿੰਨੀ ਵਾਰ ਕਿਹਾ ਸਾਨੂੰ, ਲੈ ਆਓ ਸਾਡੇ ਪਿੰਡੋਂ ਵੀਰ ਜੀ ਬੰਦੇ ਨੂੰ ਲੈ ਆਓ।
ਹਾਂਜੀ।
ਲੈ ਆਓ, ਯਾਨੀ ਕਿ ਮਹਾਰਾਜ ਹੀ ਕਰਾਉਂਦਾ, ਮਨ 'ਚ ਉਹ ਬਸਦਾ।
ਹਾਂਜੀ।
ਪਹਿਲਾਂ ਤਾਂ ਸਾਡਾ ਜਦੋਂ ਪਤਾ ਲੱਗਿਆ ਵੀ ਘਰ ਹੈਗਾ ਤੇਰਾ, ਤੂੰ ਆਪਦੇ ਘਰੇ ਆ ਵੀ ਠੀਕ ਆ, ਅਸੀਂ ਮਨਾ ਕਰਤਾ ਸੀ ਪਹਿਲਾਂ, ਅਸੀਂ ਇਦਾਂ ਦੇ ਬੰਦਿਆਂ ਨੂੰ ਲੈ ਕੇ ਨਹੀਂ ਆਉਂਦੇ।
ਹਾਂਜੀ।
ਫਿਰ ਇਹਨੇ ਵੀਡੀਓ ਬਣਾ ਕੇ ਲੈ ਕੇ ਆਂਦੀ ਭੈਣ ਨੇ ਤੇਰੀ, ਹਨਾ?
ਹਾਂਜੀ।
ਫਿਰ ਉਦੋਂ ਬਾਅਦ ਫਿਰ ਬਾਈ ਜੀ ਉਹਨਾਂ ਨੇ ਵੀ ਵੀਡੀਓ ਭੇਜੀ, ਹਨਾ?
ਹਾਂਜੀ।
ਤਾਂ ਫਿਰ ਸਾਨੂੰ ਲੱਗਿਆ ਵੀ ਬੰਦੇ ਲੋੜਵੰਦ ਆ, ਅਸੀਂ ਆਉਣਾ ਸੀ ਅੱਜ ਭਲਕ ਤੇਰੇ ਕੋਲੇ।
ਹਾਂਜੀ।
ਚਲੋ ਬਾਈ ਹੁਣੀ ਲੈ ਆਏ, ਫਿਰ ਅਸੀਂ ਇਹਨਾਂ ਨੂੰ ਭੈਣ ਉਹਨਾਂ ਨੂੰ ਕੱਲ ਕਹਿਤਾ ਸੀ ਵੀ ਤੁਸੀਂ ਲੈ ਆਇਓ, ਵੀ ਸਾਤੋਂ ਜਾ ਨਹੀਂ ਹੋ ਰਿਹਾ।
ਹਾਂਜੀ।
ਕਿਉਂਕਿ ਰੋਜ਼ ਸਾਡੇ ਤਾਂ ਇੱਥੇ ਕੋਈ ਨਾ ਕੋਈ ਕੰਮ ਹੁੰਦਾ ਤੇ ਨਿਕਲ ਨਹੀਂ ਸੀ ਹੁੰਦਾ ਸਾਤੋਂ।
ਹਾਂਜੀ। ਹਾਂਜੀ।
ਤੇ ਹੁਣ ਤੂੰ ਇੱਥੇ ਆਇਆ, ਸੁਪਨਿਆਂ ਦਾ ਘਰ ਆ ਬਾਪੂ ਇਹ।
ਹਾਂਜੀ।
ਤੇ ਇੱਥੇ ਬਸ ਇੱਕੋ ਹੀ ਸਾਡੀ ਬੇਨਤੀ ਆ ਵੀ ਇਮਾਨਦਾਰੀ ਨਾਲ ਰਹਿਣਾ।
ਹਾਂਜੀ।
ਤੇ ਕੋਈ ਦਿਮਾਗ ਚ ਹੁਣ ਉਹ ਨਸ਼ੇ ਨੁਸ਼ੇ ਵਾਲਾ ਕੱਢ ਦੇ, ਇੱਕਦਮ ਨਹੀਂ ਤੈਨੂੰ ਛਡਾਉਂਦੇ ਦਵਾਈ, ਪਰ ਨਸ਼ੇ ਵਾਲੀ ਵੀ ਨਹੀਂ ਦੇਣੀ ਅਸੀਂ। ਡਾਕਟਰਾਂ ਨੂੰ ਕਹਾਂਗੇ, ਡਾਕਟਰ ਤੈਨੂੰ ਦਵਾਈਆਂ ਦੇਣਗੇ, ਫਿਰ ਹੌਲੀ ਹੌਲੀ ਥੋੜੇ ਦਿਨਾਂ ਵਿੱਚ ਦੀ ਤੋੜ ਲੱਗਣੋਂ ਹਟ ਜੂਗੀ, ਫਿਰ ਹੌਲੀ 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 ਘਟਾ ਲਾਂਗੇ ਆਪਾਂ। ਚਿੱਟੇ ਦੀ ਵੀ ਮਾਂ ਆ ਉਹ ਗੋਲੀ ਜਿਹੜੀ ਤੂੰ ਖਾਨਾ। ਕਿੰਨੇ ਵਜੇ ਖਾਨਾ ਗੋਲੀ ਤੂੰ?
ਸਵੇਰੇ ਖਾ ਲੈਣਾ ਜੀ ਅੱਠ ਵਜੇ।
ਤੜਕੇ ਉੱਠ ਕੇ?
ਹਾਂਜੀ।
ਕਿੰਨੇ ਕੁ ਵਜੇ ਤੜਕਿਓਂ?
ਸੱਤ ਕੁ ਵਜੇ।
ਫਿਰ?
ਫਿਰ ਦੁਪਹਿਰੇ ਖਾ ਲੈਣਾ, ਫਿਰ ਰਾਤ ਨੂੰ।
ਫਿਰ? ਬਾ ਬਾਪੂ ਚਮਕੌਰ ਸਿੰਘ, ਚਮਕੌਰ ਬਾਪੂ ਪਹਿਲਾਂ ਖੇਤੀਬਾੜੀ ਕਰਦਾ ਸੀ?
ਹਾਂਜੀ।
ਆਪਦੀ ਹੋਈ?
ਬਹੁਤ ਕੰਮ ਸੀਗਾ ਜੀ।
ਪਹਿਲਾਂ ਨਿੱਕੇ ਹੁੰਦੇ ਦੇ ਆਪ ਹੀ ਕਰਦੇ ਸੀ ਮਾਂ ਬਾਪ, ਉਦੋਂ ਬਾਅਦ ਬਸ ਵੇਚਣ ਬਸ ਲੱਗੀ ਸਾਡੀ।
ਜਦੋਂ ਮੰਨ ਲਓ ਇਹ ਬਾਪੂ ਸੀਗਾ, ਤੁਸੀਂ ਜਦੋਂ ਖੇਤੀ ਕਰਦਾ ਸੀ ਜਦੋਂ ਇਹ, ਉਦੋਂ ਇਹਨਾਂ ਕੋਲ ਆਪਦੀ ਜ਼ਮੀਨ ਸੀਗੀ? ਉਦੋਂ ਵੇਚੀ ਕਦੋਂ ਕਿਹਨਾਂ ਨੇ ਆਪਦੀ?
ਇਹਨਾਂ ਦਾ ਸੀਗਾ ਬਜ਼ੁਰਗ ਵੀ ਖੇਤੀ ਕਰਦੇ ਸੀ, ਇਹਦੀ ਪਿੰਡ ਟੋਰ ਸੀ ਇਹਨਾਂ ਦੀ।
ਅੱਛਾ।
ਸਭ ਤੋਂ ਵੱਧ ਮੱਝਾਂ ਇਹਨਾਂ ਦੇ ਸੀ।
ਅੱਛਾ।
ਕਹਿੰਦੀ ਮੈਂ ਨਿੱਕੇ ਹੁੰਦੇ ਨੇ, ਹੁਣ ਪਚਵੰਜਾ ਸਾਲ ਉਮਰ ਹੋ ਗਈ ਮੇਰੀ। ਬੈਠੇ ਇਹਨਾਂ ਦੇ ਜਿੱਥੇ ਬਾਹਰਲਾ ਘਰ ਸੀ ਉਹ ਵੀ ਵਿਕ ਗਿਆ, ਜਿਹੜੀ ਕਨਾਲ ਪੜੀ ਸੀ ਉਹ ਵੀ ਪਿੱਛੇ ਵੇਚਤੀ ਸੀ ਮੇਰੇ ਮਰਨ ਤੋਂ ਪਹਿਲਾਂ। ਹੁਣ ਉਹ ਜਿਹੜਾ ਥਾਂ ਵਾ ਇਹਨਾਂ ਦਾ, ਉਹ ਇਹਨਾਂ ਦੇ ਚਾਚੇ ਦੀ ਪੈਲੀ ਤੇ ਜਿਵੇਂ ਨੌ ਨਹੀਂ ਉਹ ਦੂਜੇ ਦੇ ਹੋ ਜਾਂਦਾ, ਉੱਧਰ ਬੋਲਦਾ ਜੀ ਇਹਨਾਂ ਦਾ, ਉਹਨੇ ਉਹ ਕਨਾਲ
ਸਾਂਝਾ ਖਾਤੇ 'ਚ।
ਅੱਡੋ ਅੱਡੀ ਤੋਂ ਬੋਲਦਾ ਜੀ, ਉਧਰ ਉਧਰ ਬੋਲਦਾ, ਉਧਰ ਉਧਰ ਬੋਲਦਾ।
ਮੈਂ ਤੈਨੂੰ ਘਰੋਂ ਨਹੀਂ ਕੱਢਦਾ।
ਪਰ ਹੁਣ ਬਾਈ ਚਮਕੌਰ ਸਿੰਘ ਤੈਨੂੰ ਵੀ ਆਪਦੇ ਆਪ ਤੇ ਕੰਟਰੋਲ ਰੱਖਣਾ ਪਊ।
ਠੀਕ ਆ।
ਨਹੀਂ ਤਾਂ ਫਿਰ ਅਸੀਂ ਵੀ ਗਲਤ ਸਾਬਤ ਹੋ ਜਾਂਗੇ।
ਠੀਕ ਆ
ਨਹੀਂ ਤਾਂ ਉਹਨਾਂ ਨੇ ਤਾਂ ਅੱਜ ਵੀ ਇਹੀ ਕਹਿਣਾ ਵੀ ਇਹਨੇ ਕਿਹੜਾ ਟਿਕਣਾ, ਇਹ ਤਾਂ ਆਇਆ ਲਓ।
ਠੀਕ ਠੀਕ ਆ ਜੀ।
ਪਰ ਹੁਣ ਜੇ ਤੂੰ ਆਪਣੇ ਆਪ ਨੂੰ ਥੋੜਾ ਜਿਹਾ ਕੰਟਰੋਲ 'ਚ ਰੱਖੇ, ਆਪਣੀ ਮਨ ਜੀਤੇ ਜੱਗ ਜੀਤੇ, ਜੇ ਆਪਦੇ ਮਨ ਤੇ ਕੰਟਰੋਲ ਰੱਖੇਗਾ ਨਾ, ਤਾਂ ਬਾਪੂ ਫੇਰ ਤਾਂ ਅਗਲੀ ਜ਼ਿੰਦਗੀ ਹੋ ਜੂ ਸੌਖੀ।
ਹਾਂਜੀ। ਹਾਂਜੀ।
ਅਸੀਂ ਕੋਈ ਅੰਦਰ ਤੇ ਤੋਂ ਹਲ ਨਹੀਂ ਬਹਾਉਣਾ।
ਹਾਂਜੀ।
ਅੰਦਰ ਬੈਠੇ ਆ, ਪ੍ਰਸ਼ਾਦਾ ਪਾਣੀ ਵਰਤਾਤਾ, ਨਾਲ ਦੇ ਬਾਪੂ ਬਜ਼ੁਰਗਾਂ ਨਾਲ ਚਾਰ ਗੱਲਾਂ ਕਰ ਲਈਆਂ, ਹੱਸ ਖੇਡ ਲਏ।
ਹਾਂਜੀ, ਹਾਂਜੀ।
ਆਹੀ ਕੰਮ ਆ ਬਾਪੂ।
ਹਾਂਜੀ।
ਅੱਜ ਬਾਈ ਚਮਕੌਰ ਸਿੰਘ ਸਰਾਂ ਸਾਡੇ ਸੁਪਨਿਆਂ ਦੇ ਘਰ ਆਇਆ।
ਤੇ ਸੁਪਨਿਆਂ ਦੇ ਘਰ ਆ ਕੇ ਜਦੋਂ ਬਾਈ ਨੂੰ ਮਿਲੇ ਆ, ਸਰੀਰ ਦੇ ਵਿੱਚ ਇੰਨੀ ਜਾਨ ਨਹੀਂ ਹੈਗੀ ਵੀ ਆਪਣੀ ਆਪ ਸੰਭਾਲ ਕਰ ਸਕੇ। ਤੇ ਅੱਜ ਦੇ ਸਮੇਂ ਦੀ ਗੱਲ ਕਰੀਏ ਜੇ ਤਾਂ ਆਪਾਂ ਹਰ ਇੱਕ ਵੀਡੀਓ 'ਚ ਬੋਲਦੇ ਆ ਵੀ ਖੂਨ ਪਾਣੀ ਹੋ ਗਿਆ, ਰਿਸ਼ਤਿਆਂ ਦੀਆਂ ਤੰਦਾਂ ਟੁੱਟਦੀਆਂ ਜਾਂਦੀਆਂ, ਬੰਦਾ ਬੰਦੇ ਦਾ ਦਾਰੂ ਹੁੰਦਾ ਸੀ, ਅੱਜ ਬੰਦਾ ਹੀ ਬੰਦੇ ਦਾ ਦੁਸ਼ਮਣ ਬਣਿਆ ਪਿਆ। ਤਾਂ ਇਹ ਗੱਲਾਂ ਤਾਂ ਹੁਣ ਆਪਣੇ ਆਪ ਨੂੰ ਵੀ ਬੋਲਦਿਆਂ ਬੋਲਦਿਆਂ ਇੰਜ ਫੀਲ ਹੁੰਦਾ ਵੀ ਕੀ ਫਾਇਦਾ ਉਹੀ ਮੱਝ ਮੂਹਰੇ ਬੀਨ ਵਜਾਉਣ ਦਾ। ਬਾਈ ਹੁਣੀ ਦੱਸਦੇ ਕਹਿੰਦੇ ਸਾਡੀ ਸੁਰਤ ਦੇ ਵਿੱਚ ਤੇ ਬਾਪੂ ਹੁਣੀ ਜਦੋਂ ਖੇਤੀ ਕਰਦੇ ਸੀ, ਸਾਡੇ ਪਿੰਡ ਦੇ ਵਿੱਚ ਸਭ ਤੋਂ ਵੱਧ ਟੌਰ ਸੀ ਇਹਨਾਂ ਦੀ, ਸਭ ਤੋਂ ਵੱਧ ਡੰਗਰ ਪਸ਼ੂ ਇਹਨਾਂ ਦੇ ਰੱਖੇ ਸੀ, ਖੇਤੀਬਾੜੀ ਕਰਦੇ ਸੀ। ਅੱਜ ਉਸੇ ਘਰ ਦਾ ਇੱਕ ਆਖਰੀ ਮੈਂਬਰ ਆ ਜਿਹੜਾ ਉਹ ਆਪਣੇ ਆਖਰੀ ਸਾਹਾਂ ਦਾ ਇੰਤਜ਼ਾਰ ਕਰ ਰਿਹਾ ਬੈਠਾ, ਤੇ ਉਹਨੂੰ ਕੋਈ ਆ ਕੇ ਕਹਿਣ ਵਾਲਾ ਵੀ ਹੈ ਨਹੀਂ ਵੀ ਫਿਕਰ ਨਾ ਕਰ ਚਮਕੌਰ ਸਿਆਂ, ਅਸੀਂ ਤੇਰੇ ਨਾਲ ਆ, ਅਸੀਂ ਵੀ ਤੇਰੇ ਤਾਏ ਦੇ ਪੁੱਤ ਆ, ਅਸੀਂ ਤੇਰੇ ਚਾਚੇ ਦੇ ਪੁੱਤ ਆ, ਫਿਰ ਕੀ ਹੋ ਗਿਆ, ਅਸੀਂ ਤੇਰੇ ਭੂਆ ਦੇ ਪੁੱਤ ਆ, ਅਸੀਂ ਤੇਰੇ ਮਾਮੇ ਦੇ ਪੁੱਤ ਆ। ਮਤਲਬ ਕਿੱਧਰ ਚਲੇ ਜਾਂਦੇ ਨੇ ਸਭ ਲੋਕ। ਬਸ ਸਾਨੂੰ ਮਹਾਰਾਜ ਸੱਚੇ ਪਾਤਸ਼ਾਹ ਸਮੱਤ ਬਖਸ਼ਣ, ਅਸੀਂ ਬਾਈ ਦੇ ਛੋਟੇ ਭਰਾ ਬਣ ਸਕੀਏ ਤੇ ਅਸੀਂ ਰਲ ਕੇ ਭਰਾ ਇਸ ਘਰ ਦੇ ਵਿੱਚ, ਸੁਪਨਿਆਂ ਦੇ ਘਰ ਵਿੱਚ ਸੁਪਨਿਆਂ ਵਰਗਾ ਜੀਵਨ ਬਤੀਤ ਕਰ ਸਕੀਏ। ਸਤਿ ਸ਼੍ਰੀ ਅਕਾਲ ਵੀਰੇ, ਆਪਣਾ ਕੀ ਨਾਮ ਬਾਈ?
ਮੇਰਾ ਕੁਲਵੰਤ ਸਿੰਘ ਹੈ ਜੀ।
ਤੁਹਾਡਾ ਬਾਈ?
ਗੁਰਦੀਪ ਸਿੰਘ ਜੀ।
ਗੁਰਦੀਪ ਸਿੰਘ। ਹਾਂਜੀ ਬਾਪੂ ਜੀ ਸਤਿ ਸ਼੍ਰੀ ਅਕਾਲ। ਤੁਹਾਡਾ ਕੀ ਨਾਮ ਬਾਪੂ ਜੀ?
ਮੇਰਾ ਕਰਤਾਰ ਸਿੰਘ ਜੀ।
ਕਰਤਾਰ ਸਿੰਘ। ਬਾਪੂ ਕੀ ਹਾਲ ਨੇ?
ਠੀਕ ਹੈ ਜੀ।
ਪੈਰੀਂ ਹੱਥ ਨਹੀਂ ਲਾਉਣਾ ਬਾਪੂ, ਮੈਂ ਤਾਂ ਪਾਪੀ ਬੰਦਾ, ਕਲਯੁਗੀ ਬੰਦਾ ਮੈਂ ਤਾਂ।
ਆਪੀ ਯਾਰ ਕਿਉਂ ਰੱਬੋਂ ਤੁਸੀਂ ਤਾਂ ਜੀ।
ਨਹੀਂ ਬਾਪੂ, ਕਿੰਨੀ ਮਾੜੀ ਹਾਲਤ ਸੀ ਬਾਪੂ ਘਰ 'ਚ ਮੈਂ ਦੇਖਿਆ।
ਘਰ ਦੀ ਜੀ ਕੋਈ ਨਹੀਂ ਬਚਿਆ ਗਾ, ਸੱਤ ਦੇ ਸੱਤ ਜੀ ਸਾਰੇ ਖਤਮ ਹੋ ਗਏ ਜੀ।
ਕਿੱਧਰ ਗਏ ਸੱਤੇ ਹੀ?
ਦੋ ਭਾਈ ਸੀਗੇ, ਬੀਬੀ ਸੀਗੀ, ਜਾਣੀ ਪੁਰਾਣੇ ਬਜ਼ੁਰਗਾਂ ਤੋਂ ਬਿਨਾਂ ਸੱਤ ਗਏ, ਡੈਡੀ ਵੀ ਗਿਆ, ਅਟੈਕ ਹੋ ਗਿਆ ਜੀ।
ਹੂੰ ਅੱਛਾ, ਤੁਹਾਡਾ ਵਿਆਹ ਹੋਇਆ?
ਹਾਂਜੀ। ਨਹੀਂ ਜੀ।
ਠੀਕ ਆ।
ਹਾਂਜੀ।
ਤੁਸੀਂ ਕਿੰਨੇ ਭੈਣ ਭਰਾ ਸੀਗੇ?
ਤਿੰਨ ਭਾਈ ਸੀਗੇ, ਇੱਕ ਭੈਣ ਸੀਗੀ।
ਚਾਰ ਜਾਣੇ ਸੀ ਤੁਸੀਂ?
ਹਾਂਜੀ।
ਮਾਂ ਬਾਪ ਹੋ ਗਏ?
ਹਾਂਜੀ।
ਛੇ ਹੋ ਗਏ।
ਹਾਂਜੀ।
ਤੇ ਸੱਤਵਾਂ ਕੌਣ ਸੀਗਾ?
ਦਾਦਾ ਉਹ ਮੇਰੇ ਡੈਡੀ ਦੇ ਭਰਾ ਦੇ ਜਵਾਕ ਹੁੰਦੇ ਸੀਗੇ, ਊਂ ਤਾਂ ਅਠਾਰਾਂ ਉੱਨੀ ਜਾਣੇ ਗਏ ਘਰੋਂ ਜੀ।
ਠੀਕ ਹੈ ਜੀ, ਯਾਨੀ ਕਿ ਤੇਰਾ ਭਰਾ ਕਿੱਥੇ ਆ ਹੁਣ ਤੇਰੇ ਦੋਨੇ?
ਕੋਈ ਨਹੀਂ ਗਾ ਜੀ ਬਚਿਆ।
ਦੋਨੇ ਭਰਾ ਹੀ ਮਰ ਗਏ?
ਹਾਂਜੀ ਹਾਂਜੀ। ਇੱਕ ਨੇ ਆਤਮ ਹੱਤਿਆ ਕਰ ਲਈ ਸੀ, ਇੱਕ ਦੇ ਕਰੰਟ ਲੱਗ ਗਿਆ ਸੀ ਜੀ।
ਭੈਣ? ਹਾਂ। ਅੱਛਾ, ਉਹ ਵਿਆਹੇ ਸੀ?
ਹਾਂਜੀ। ਨਹੀਂ, ਕੋਈ ਨਹੀਂ ਸੀ ਵਿਆਹਿਆ, ਹਜੇ ਛੋਟੇ ਸੀ ਉਹ ਤਾਂ ਜੀ।
ਤੇਰੇ ਤੋਂ ਛੋਟੇ ਸੀ?
ਹਾਂਜੀ ਹਾਂਜੀ।
ਤੇ ਭੈਣ?
ਭੈਣ ਹੈਗੀ ਆ, ਉਹ ਵਿਆਹੀ ਹੋਈ ਆ।
ਅੱਛਾ, ਉਹ ਕਿੱਥੇ ਵਿਆਹੀ ਆ?
ਫੱਲੇ ਵਾਲਾ ਜੀ।
ਅੱਛਾ, ਫੱਲੇ ਵਾਲੇ ਇੱਥੇ।
ਹਾਂਜੀ ਹਾਂਜੀ।
ਉਹ ਆਉਂਦੀ ਆ?
ਨਹੀਂ, ਉਹ ਵੀ ਨਹੀਂ ਆਉਂਦੀ ਜੀ।
ਕਿਉਂ?
ਮੈਂ ਉਹ ਪਹਿਲਾਂ ਆਉਂਦੀ ਸੀਗੀ, ਹੁਣ ਆਉਂਦੀ ਨਹੀਂ।
ਨਹੀਂ, ਕਾਹ ਤੋਂ ਆਉਣੋਂ ਹਟ ਗਈ? ਤੁਸੀਂ ਨਸ਼ੇ ਨੁਸ਼ੇ ਕਰਦੇ ਸੀ ਜ਼ਿਆਦਾ ਕੋਈ?
ਕੀ ਨਹੀਂ, ਨਸ਼ਾ ਜ਼ਿਆਦਾ ਨਹੀਂ।
ਨਹੀਂ, ਸੱਚ ਦੱਸਣਾ ਬਾਪੂ ਗੱਲ।
ਨਹੀਂ ਨਹੀਂ, ਹਾਂਜੀ।
ਦੇਖੋ, ਅੱਜ ਤੁਸੀਂ ਰੱਬ ਦੇ ਘਰ ਆਏ ਹੋ, ਇਹ ਸਾਡੀ ਨਹੀਂ ਔਕਾਤ ਵੀ ਅਸੀਂ ਤੁਹਾਨੂੰ ਇੱਥੇ ਰੱਖਣਾ ਜਾਂ ਤੁਹਾਨੂੰ ਅਸੀਂ ਕਹਿਣਾ ਵਾ ਕੁਛ ਵੀ ਆ ਜਾ ਤੈਨੂੰ ਰੱਖਣਾ, ਇਹ ਤਾਂ ਉਹਨੇ ਕਰਨਾ ਉੱਪਰ ਵਾਲੇ ਨੇ।
ਨਹੀਂ, ਵਿੱਚ ਗੇੜਾ ਮਾਰ ਜਾਂਦੇ ਸੀਗੇ ਜਾਣੀ।
ਪਰ ਅੱਜ ਅੱਜ ਜਿਹੜੀ ਵੀ ਗੱਲ ਕਹੇਗਾ ਦਿਲ ਤੋਂ ਦੱਸੀ, ਸੱਚ ਦੱਸੀ ਬਾਪੂ ਬਣ।
ਅੱਛਾ, ਸੱਚ ਹੀ ਦੱਸਦਾ ਜੀ, ਮੈਂ ਸੱਚ ਹੀ ਦੱਸਦਾ।
ਹਾਂ, ਕੀ ਨਸ਼ਾ ਕਰਦੇ ਸੀ?
ਮੈਂ ਹੁਣ ਮੈਂ ਐਡਨੋਲ ਦੀਆਂ ਗੋਲੀਆਂ ਖਾਂਦਾ ਜੀ, ਦਸ ਰੁਪਈਏ ਵਾਲੀ।
ਕਿੰਨੀ ਖਾਣਾ ਗੋਲੀ ਰੋਜ਼?
ਤਿੰਨ ਤਿੰਨ ਖਾ ਜਾਂਦਾ। ਹਾਂਜੀ ਹਾਂਜੀ।
ਜੀਭ ਥੱਲੇ ਰੱਖਣ ਵਾਲੀ ਉਹ ਕਿੱਥੋਂ ਮਿਲਦੀ ਹੈ ਗੋਲੀ?
ਆਹ ਰਕਬੇ ਕੇਂਦਰ ਤੋਂ ਜੀ।
ਤੇ ਬਾਪੂ ਕਿੰਨੇ ਸਾਲ ਹੋ ਗਏ ਗੋਲੀ ਖਾਂਦੇ ਨੂੰ?
ਜੀ ਇਹਨਾਂ ਨੂੰ ਕਈ ਸਾਲ ਹੋ ਗਏ, ਸੱਤ ਅੱਠ ਸਾਲ ਹੋ ਗਏ ਜੀ ਖਾਂਦੇ ਨੂੰ।
ਤੇ ਬਾਪੂ ਜਿਹੜਾ ਆਹ ਉਸ ਤੋਂ ਪਹਿਲਾਂ ਕੀ ਕਰਦੇ ਸੀ?
ਹਾਂਜੀ।
ਨਸ਼ਾ
ਖੇਤੀ ਕਰਦੇ ਸੀ ਜੀ ਪਹਿਲਾਂ, ਕੰਮ ਵਧੀਆ ਚੱਲਦਾ ਸੀਗਾ ਸਾਰਾ।
ਪਹਿਲਾਂ ਡੋਡੇ ਡਾਡੇ ਖਾਂਦੇ ਸੀ?
ਹਾਂਜੀ।
ਅੱਛਾ, ਖੇਤੀ ਕਿੰਨੀ ਸੀ ਬਾਪੂ ਘਰ ਦੀ?
ਖੇਤੀ ਜ਼ਮੀਨ ਸੱਤ ਕਿੱਲੇ ਸੀਗੇ ਜੀ।
ਗੋਤ ਕੀ ਹੈ ਤੁਹਾਡਾ?
ਸਰਾਮ ਆ ਜੀ।
ਸਰਾਂ।
ਹਾਂਜੀ।
ਤੇ ਬਾਪੂ ਉਹ ਸੱਤ ਕਿੱਲੇ ਕਿੱਥੇ ਗਏ?
ਸੱਤ ਕਿੱਲੇ ਵਿਕ ਗਏ ਜੀ, ਬਿਮਾਰੀ ਤੇ ਲੱਗ ਗਏ, ਕਿਵੇਂ ਲੱਗ ਗਏ। ਘ ਹਾਂ, ਘਰ ਛੱਡ ਚਾ ਡੈਡੀ ਦਾ ਭਰਾ ਸੀਗਾ, ਉਹਦੇ ਘਰੋਂ ਬ- ਸਾਡੀ ਮਾਸੀ ਸੀਗੀ ਜਿਹੜੀ, ਉਹਦੇ ਬੱਚਾ।
ਕਿਹਦੀ ਬਿਮਾਰੀ ਤੇ ਲੱਗੇ ਸੱਤ ਕਿੱਲੇ? ਚਾ ਤਾਈ ਵੀ ਸੀਗੀ, ਚਾਚੀ ਵੀ ਸੀਗੀ, ਮਾਸੀ ਵੀ ਸੀਗੀ।
ਮਾਸੀ ਮਾਸੀ ਸਕੀ ਸਕੀ ਭੈਣ ਸੀ ਮੇਰੀ ਬੀਬੀ ਦੀ ਜੀ।
ਮਾਸੀ ਵੀ ਸੀ ਤੇ ਚਾਚੀ ਵੀ ਸੀ। ਮਾਸੀ ਵੀ ਲੱਗਦੀ ਸੀ, ਚਾਚੀ ਵੀ ਲੱਗਦੀ ਸੀ।
ਹਾਂਜੀ।
ਅੱਛਾ, ਤਾਈ
ਉਹਦੇ ਬੱਚਾ ਹੋਣਾ ਮਰ ਜਾਣਾ, ਉਹਨੂੰ ਚੱਕੀ ਫਿਰਦੇ ਰਹੇ।
ਤਾਇਆ ਤਾਈ ਦੋਨੇ ਮਰ ਗਏ।
ਹਾਂਜੀ, ਤਾਂ ਦੋਨੇ ਮਰ ਗਏ ਜੀ।
ਤੇ ਜਿਹੜਾ ਦੂਜੇ ਤੇ ਕਰੰਟ ਲੱਗਿਆ ਸੀ ਉਦੋਂ ਬਾਅਦ ਚ ਲੱਗਿਆ?
ਹਾਂਜੀ, ਉਹ ਤੋਂ ਬਾਅਦ ਚ ਲੱਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਬਾਪੂ ਸਾਡੇ ਕੋਲੇ ਆਏ ਨੇ। ਬੈਠ ਜਾਓ, ਬੈਠ ਜਾਓ ਇੱਥੇ। ਬਾਪੂ ਜੀ ਦਾ ਪਿੰਡ ਹੈਗਾ ਜੱਸੋਵਾਲ, ਜੱਸੋਵਾਲ ਕਲਾਰਾਂ, ਜੱਸੋਵਾਲ ਕਲਾਰਾਂ ਬਾਪੂ ਦਾ ਪਿੰਡ ਆ।
ਜੱਸੋ ਵਾਲਾ, ਜੱਸੋ ਵਾਲਾ ਜੀ। ਹਾਂਜੀ ਹਾਂਜੀ।
ਤੇ ਸਾਨੂੰ ਪਿਛਲੇ ਕਰੀਬ ਵੀਹ ਕੁ ਦਿਨਾਂ ਤੋਂ, ਪੰਦਰਾਂ ਵੀਹ ਦਿਨਾਂ ਤੋਂ ਸੁਨੇਹਾ ਆ ਰਿਹਾ ਸੀਗਾ ਬਾਪੂ ਜੀ ਦੇ ਬਾਰੇ ਚ ਵੀ ਬਾਪੂ ਜੀ ਘਰੇ ਇਕੱਲੇ ਨੇ, ਵੀ ਪਰਿਵਾਰ ਦੇ ਵਿੱਚ ਕੋਈ ਜੀ ਨਹੀਂ ਬਚਿਆ। ਬਾਪੂ ਦੇ ਪਰਿਵਾਰ ਦੇ ਵਿੱਚ ਬਾਪੂ ਜੀ ਦੱਸਦੇ ਆ ਵੀ ਸੱਤ ਜੀ ਸੀਗੇ। ਬਾਪੂ ਜੀ ਦੇ ਮਾਤਾ ਪਿਤਾ ਤਾਇਆ ਤਾਈ ਚਾਰ ਜਣੇ ਉਹ ਹੋ ਗਏ ਤੇ ਤਿੰਨ ਇਹ ਭਰਾ ਸੀਗੇ। ਸੱਤ ਮੈਂਬਰ ਇਸ ਦੁਨੀਆਂ ਤੋਂ ਚਲੇ ਗਏ। ਇਸ ਘਰ ਦੇ ਵਿੱਚੋਂ ਅੱਜ ਜੇ ਕੋਈ ਬਚਿਆ ਵਾ ਤਾਂ ਇੱਕ ਬਾਪੂ ਜੀ ਦੀ ਭੈਣ ਆ, ਉਹ ਵੀ ਵਿਆਹੀ ਹੋਈ ਆ, ਆਪਦੇ ਘਰੇ ਆ।